ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜੋ ਕਿ ਸਾਰੇ ਸੰਸਾਰ ਵਿੱਚ ਹੀ, ਦੇਸ਼ਾਂ ਵਿਦੇਸ਼ਾਂ ਵਿੱਚ ਹੀ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਸ਼ਹੀਦੀ ਦਿਹਾੜਾ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਤੇ ਵੱਡੀ ਬੜੀ ਵੱਡੀ ਪੱਧਰ ਤੇ ਇਹ ਜਿਹੜੇ ਸਮਾਗਮ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਏ ਜਾ ਰਹੇ ਨੇ। ਪ੍ਰੇਮ ਵਾਲੇ, ਭਾਵਨਾ ਵਾਲੇ, ਜਿਨ੍ਹਾਂ ਦੇ ਅੰਦਰ ਅੱਜ ਵੀ ਪ੍ਰੇਮ ਹੈ, ਦਰਦ ਹੈ, ਸ਼ਰਧਾ ਭਾਵਨਾ ਦੇ ਨਾਲ ਵੈਰਾਗ ਵਿੱਚ ਅੱਜ ਵੀ ਸੰਗਤਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੀਆਂ ਨੇ। ਜਦੋਂ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਕਸ਼ਮੀਰੀ ਪੰਡਤ ਚੱਲ ਕੇ ਆਏ ਤੇ ਫਰਿਆਦ ਕੀਤੀ ਮਹਾਰਾਜ ਅੱਗੇ ਆ ਕੇ ਕਿ ਸਾਡੀਆਂ ਧੋਤੀਆਂ ਬੋਦੀਆਂ ਨੂੰ ਖਤਰਾ, ਜਿਹੜਾ ਸਾਡਾ ਧਰਮ ਹੈ ਇਹ ਡੁੱਬਦਾ ਜਾ ਰਿਹਾ। ਤੇ ਉਸ ਸਮੇਂ ਪੌਣੇ ਨੌ ਸਾਲ ਦੀ ਉਮਰ ਵਿੱਚ ਗੋਬਿੰਦ ਰਾਏ ਜੀ ਕੋਲ ਮਹਾਰਾਜ ਦੇ ਖੜ੍ਹੇ ਸਨ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਕੋਲ। ਤੇ ਜਦੋਂ ਫਰਿਆਦ ਲੈ ਕੇ ਆਏ ਤੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਆਖਣ ਲੱਗੇ ਕਿ ਇਹ ਜਿਹੜਾ ਹੋ ਰਿਹਾ ਜ਼ੁਲਮ ਨੂੰ ਠੱਲ ਤਾਂ ਪੈ ਸਕਦੀ ਆ, ਇਹ ਇਹ ਜ਼ੁਲਮ ਤਾਂ ਰੁਕ ਸਕਦਾ, ਕੋਈ ਯੋਧਾ, ਕੋਈ ਬਲੀ ਸੂਰਮਾ ਕੋਈ ਉੱਠੇਗਾ ਜਿਹੜਾ ਆਪਣੇ ਸੀਸ ਦਾ ਬਲੀਦਾਨ ਦੇ ਦੇਗਾ ਤੇ ਤਾਂ ਇਹ ਜ਼ੁਲਮ ਜਿਹੜਾ ਹੋ ਰਿਹਾ ਤਾਂ ਇਹ ਰੁਕ ਸਕਦਾ। ਤੇ ਪੌਣੇ ਨੌ ਸਾਲ ਦੀ ਉਮਰ ਵਿੱਚ ਗੋਬਿੰਦ ਰਾਏ ਜੀਆਂ ਨੇ ਕੀ ਆਖਿਆ? ਕਹਿਣ ਲੱਗੇ, ਪਿਤਾ ਜੀ ਤੁਹਾਡੇ ਤੋਂ ਵੱਡਾ ਪੀਰ ਪੈਗੰਬਰ ਔਲੀਆ ਅਵਤਾਰ ਹੋਰ ਕਿਹੜਾ ਹੋ ਸਕਦਾ? ਤੇ ਪ੍ਰਪੇਅਰ ਕੀਤਾ ਪੌਣੇ ਨੌ ਸਾਲ ਦੀ ਉਮਰ ਵਿੱਚ ਇੱਕ ਬੱਚਾ ਆਪਣੇ ਪਿਤਾ ਨੂੰ ਆਖ ਰਿਹਾ, ਜੇ ਦਿੱਲੀ ਵਾਲੇ ਪਾਸੇ ਤੋਰਿਆ ਤਾਂ ਆਪਣੇ ਆਪ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਤੋਰਿਆ। ਤੇ ਕੀ ਆਖਣ ਲੱਗੇ, ਪਿਤਾ ਜੀ ਤੁਹਾਡੇ ਤੋਂ ਵੱਡਾ ਪੀਰ ਪੈਗੰਬਰ ਔਲੀਆ ਅਵਤਾਰ ਕਿਹੜਾ ਹੋ ਸਕਦਾ? ਪਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਹਿੰਦੂਆਂ ਦੀ ਧਰਮ ਦੀ ਖਾਤਰ ਆਪਣੇ ਸੀਸ ਦਾ ਬਲੀਦਾਨ ਦੇ ਦਿੱਤਾ। ਅੱਜ ਸੋਚਣ ਵਾਲੀ ਗੱਲ ਇਹ ਹੈ ਤੇ ਸਾਨੂੰ ਕਿਸੇ ਵੀ ਧਰਮ ਨਾਲ ਨਫ਼ਰਤ ਨਹੀਂ ਹੋਣੀ ਚਾਹੀਦੀ, ਸਾਰੇ ਧਰਮਾਂ ਨਾਲ ਸਾਡਾ ਸਨੇਹ, ਸਾਡਾ ਪ੍ਰੇਮ ਹੋਣਾ ਚਾਹੀਦਾ। ਇਨਸਾਨੀਅਤ ਨੂੰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਸਭ ਤੋਂ ਵੱਡਾ ਧਰਮ ਦੱਸਿਆ। ਜਿਹੜੇ ਬੰਦੇ ਵਿੱਚ ਇਨਸਾਨੀਅਤ ਆ, ਜਿਹੜੇ ਬੰਦੇ ਵਿੱਚ ਦਇਆ ਦਾ, ਧੀਰਜ ਦਾ, ਨਿਮਰਤਾ ਦਾ, ਸਹਿਜ ਦਾ ਗੁਣ ਹੈ, ਤੇ ਉਹ ਤੇ ਕਾਮਯਾਬ ਹੀ ਅੱਜ ਕਾਮਯਾਬ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਤੇਰੇ ਅੰਦਰ ਸਿੱਖਾ ਦਇਆ, ਇਨਸਾਨੀਅਤ ਹੋਣੀ ਚਾਹੀਦੀ ਆ, ਤਾਂ ਤੂੰ ਘਰ ਬੈਠਾ ਵੀ ਧਰਮੀ ਹੈ। ਗੱਲ ਇਹ ਨਹੀਂ ਆ ਵੀ ਤੇਰੇ ਕਿੱਡਾ ਵੱਡਾ ਗਾਤਰਾ ਪਾਇਆ, ਗੱਲ ਇਹ ਨਹੀਂ ਕਿੱਡਾ ਤੂੰ ਚੋਲਾ ਪਾਇਆ, ਗੱਲ ਇਹ ਨਹੀਂ ਤੂੰ ਕਿੱਡੀ ਵੱਡੀ ਪੱਗ ਬੰਨ੍ਹੀ ਆ। ਤੇਰੇ ਅੰਦਰ ਕਿਸੇ ਪ੍ਰਤੀ ਦਰਦ ਹੈ ਤਾਂ ਤੇਰੇ ਅੰਦਰ ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਤੇਰੇ ਕਣ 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 ਦੇ ਵਿੱਚ, ਤੇਰੇ ਹਿਰਦੇ ਵਿੱਚ, ਤੇਰੇ ਜੀਵਨ ਤੋਂ ਪਤਾ ਲੱਗਦਾ ਹੈ।
ਅੱਜ ਸਾਡੇ ਜੀਵਨ ਇੱਦਾਂ ਕਦੇ ਬਣਨੇ ਚਾਹੀਦੇ ਨੇ ਕਿ ਸਾਨੂੰ ਕਹਿਣ ਦੀ ਲੋੜ ਹੀ ਨਾ ਪਵੇ ਵੀ ਸਿੱਖ ਬਣ ਜਾਈਏ, ਅੰਮ੍ਰਿਤ ਛਕ ਲਈਏ, ਸਿੰਘ ਸਾਜੀਏ, ਦਾੜ੍ਹੀ ਰੱਖ ਲਈਏ, ਅੰਮ੍ਰਿਤਧਾਰੀ ਹੋ ਜਾਈਏ, ਬਾਣੀ ਔਰ ਬਾਣੇ ਦੇ ਧਾਰਨੀ ਹੋ ਜਾਈਏ, ਜੀਵਨ ਇੱਦਾਂ ਦੇ ਜੀਵਨ ਬਣਾਈਏ। ਅੱਜ ਇਹ ਵੀ ਇੱਕ ਪ੍ਰਚਾਰ ਹੈ, ਆਪਣਾ ਜੀਵਨ ਇੰਨਾ ਕੁ ਉੱਚਾ ਸੁੱਚਾ ਸਿੰਘੋ ਬਣਾਈਏ ਕਿ ਸਾਨੂੰ ਵੇਖ ਕੇ ਕੋਈ ਬੰਦਾ ਬਦਲ ਜਾਏ, ਸਾਨੂੰ ਵੇਖ ਕੇ ਅੱਜ ਦੇ ਨੌਜਵਾਨਾਂ ਦੇ ਮਨ ਵਿੱਚ ਕਿਤੇ ਆਵੇ ਵੀ ਇਹ ਦਸਤਾਰ ਜਿਹੜੀ ਬੱਝੀ ਆ, ਮੇਰਾ ਵੀ ਮਨ ਕਰਦਾ ਕਿੰਨੀ ਸੋਹਣੀ ਦਸਤਾਰ ਸਜਾਈ ਹੈ, ਮੈਂ ਵੀ ਇਹਨੂੰ ਬੰਨਾਂ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਦੂਜਿਆਂ ਦੇ ਧਰਮ ਦੀ ਖਾਤਰ ਆਪਣੇ ਸੀਸ ਦਾ ਬਲੀਦਾਨ ਦੇ ਦਿੱਤਾ। ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਸਾਹਮਣੇ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਅੱਗੇ ਸ਼ਹੀਦ ਹੋ ਗਏ, ਪਰ ਪ੍ਰੇਮ ਸੀ ਉਹਨਾਂ ਦੇ ਅੰਦਰ। ਪ੍ਰੇਮ ਤੋਂ ਬਿਨਾਂ ਸ਼ਹਾਦਤਾਂ ਨਹੀਂ ਹੁੰਦੀਆਂ। ਅੱਜ ਪੈਦਾ ਕਰਨਾ ਪੈਣਾ ਆਪਣੇ ਅੰਦਰ ਪ੍ਰੇਮ। ਪ੍ਰੇਮ ਕਿਵੇਂ ਪੈਦਾ ਹੋਣਾ? ਸੇਵਾ ਸਿਮਰਨ ਤੋਂ ਬਿਨਾਂ ਪ੍ਰੇਮ ਨਹੀਂ ਕਦੇ ਪੈਦਾ ਪੈਦਾ ਹੋ ਸਕਦਾ। ਅੱਜ ਲੋੜ ਹੈ ਜਿੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਸ਼ਹੀਦੀ ਨੂੰ ਅਸੀਂ ਪ੍ਰਣਾਮ ਕਰਦੇ ਹਾਂ, ਯਾਦ ਕਰਦੇ ਹਾਂ, ਉੱਥੇ ਅਸੀਂ ਪ੍ਰੇਮ ਵੀ ਜਗਾਈਏ ਆਪਣੇ ਅੰਦਰ। ਗੁਰੂ ਘਰ ਨਾਲ ਜੁੜੀਏ, ਬਾਣੀ ਨਾਲ ਜੁੜੀਏ, ਸੇਵਾ ਨਾਲ ਜੁੜੀਏ। ਸੇਵਾ ਸਿਮਰਨ ਜਦੋਂ ਮਨ ਕਰਕੇ ਅਸੀਂ ਕਰਾਂਗੇ, ਇੱਕ ਸਾਡਾ ਤਨ ਸੁਣਦਾ, ਇੱਕ ਸਾਡਾ ਮਨ ਸੁਣਦਾ। ਤਨ ਨੂੰ ਸਾਰੇ ਸੁਣਾ ਦਿੰਦੇ ਆ, ਮਨ ਨੂੰ ਕੋਈ ਕੋਈ ਸੁਣਾਉਂਦਾ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਤਨ ਦੀ ਹਾਜ਼ਰੀ ਸਾਰੇ ਲਵਾ ਲੈਂਦੇ ਆ, ਪਰ ਮਨ ਦੀ ਹਾਜ਼ਰੀ ਕੋਈ ਕੋਈ ਲਵਾਉਂਦਾ। ਅੱਜ ਲੋੜ ਹੈ ਸਾਡਾ ਮਨ ਪ੍ਰੈਜ਼ੈਂਟ ਹੋ ਜਾਵੇ, ਮਨ ਅਵੇਅਰ ਹੋ ਜਾਵੇ, ਮਨ ਜਾਗ ਜਾਵੇ। ਫਿਜ਼ੀਕਲੀ ਜਾਗਦੇ ਆ, ਪਰ ਮਨ ਹੈ ਜਿਹੜਾ, ਮਨ ਸੁੱਤਾ ਪਿਆ ਕਿਤੇ ਨਾ ਕਿਤੇ। ਜਗਾਉਣਾ ਹੀ ਮਨ ਨੂੰ ਆ, ਬਾਣੀ ਸਾਡੇ ਮਨ ਨੂੰ ਜਗਾਉਂਦੀ ਆ। ਜਿਹੜਾ ਪਿਆ ਸੁੱਤਾ ਪਿਆ ਮਨ ਹੈ, ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਅਨਮੋਲ ਜਿਹੜੇ ਪ੍ਰਵਚਨ ਹਨ, ਉਹ ਸਾਡੇ ਮਨ ਨੂੰ ਜਗਾਉਂਦੇ ਨੇ, ਸਾਡੇ ਮਨ ਨੂੰ ਅਵੇਅਰ ਕਰਦੇ ਨੇ। ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਅਨਮੋਲ ਪ੍ਰਵਚਨ ਜਿੱਥੇ ਜਿੱਥੇ ਵੀ ਚੜ੍ਹਦੀ ਕਲਾ ਨਾਲ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਸ਼ਹੀਦੀ ਸਮਾਗਮ ਚੱਲ ਰਹੇ ਹਨ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਦੇਸ਼ਾਂ ਵਿੱਚ, ਵਿਦੇਸ਼ਾਂ ਵਿੱਚ, ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਨੂੰ ਯਾਦ ਕਰੀਏ, ਉਹਨਾਂ ਸਿੰਘਾਂ ਨੂੰ ਪ੍ਰਣਾਮ ਕਰੀਏ ਜਿਨ੍ਹਾਂ ਨੇ ਗੁਰੂ ਦੇ ਅੱਗੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।